ਬਾਈ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ, ਵੈਰੀਫਾਈ ਕਰ ਰਹੇ ਹਾਂ ਸਾਰਿਆਂ ਦਾ।
ਲੁਧਿਆਣਾ ਦੇ ਮਿੰਨੀ ਰੋਜ਼ ਗਾਰਡਨ ਨਜ਼ਦੀਕ ਪੁਲਿਸ ਨੇ ਇੱਕ ਨਿੱਜੀ ਹੋਟਲ ਦੇ ਵਿੱਚ ਛਾਪਾ ਮਾਰਿਆ ਹੈ, ਜਿੱਥੇ ਪੁਲਿਸ ਨੇ ਪੰਜ ਕੁੜੀਆਂ ਅਤੇ ਤਿੰਨ ਮੁੰਡਿਆਂ ਨੂੰ ਹਿਰਾਸਤ 'ਚ ਲਿਆ। ਦੱਸਿਆ ਜਾ ਰਿਹਾ ਹੈ ਕਿ ਇਲਾਕਾ ਨਿਵਾਸੀਆਂ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਇਹ ਕਾਰਵਾਈ ਕੀਤੀ ਹੈ। ਉਧਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਕੁੱਲ ਅੱਠ ਲੋਕਾਂ ਨੂੰ ਹਿਰਾਸਤ 'ਚ ਲਿਆ ਗਿਆ ਹੈ, ਜਿਸ ਸੰਬੰਧੀ ਜਾਂਚ ਜਾਰੀ ਹੈ।
ਲੰਮੇ ਸਮੇਂ ਤੋਂ ਜੀ ਹੋਟਲ ਤਾਂ ਤਕਰੀਬਨ ਸਾਲ ਸਾਲ ਡੇਢ ਸਾਲ ਹੋ ਗਿਆ ਆ, ਲੇਕਿਨ ਬਟ ਐਦਾਂ ਦੀ ਕਾਰਵਾਈ ਦਾ ਤਾਂ ਪਹਿਲੀ ਵਾਰੀ ਪਤਾ ਚੱਲਿਆ। ਉੱਦਾਂ ਮਹੱਲੇ ਵਾਲੇ ਮਤਲਬ ਕੋਈ ਐਦਾਂ ਕਮਰਸ਼ੀਅਲ ਏਰੀਆ ਨਹੀਂ ਹੈਗਾ, ਮਤਲਬ ਕਿ ਮਹੱਲਾ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਆ, ਮਹੱਲੇਦਾਰ ਸਾਰੇ ਇੱਥੇ ਰਹਿੰਦੇ ਆ। ਹੁਣ ਹੋਟਲ ਦੇ ਵਿੱਚ ਕੀ ਗਤੀਵਿਧੀ ਚੱਲਦੀ ਆ, ਹੁਣ ਤਾਂ ਸਾਰੇ ਜਾਣੇ ਹੋ ਗਏ ਹੈਰਾਨ ਵੀ ਇਹ ਕੀ ਕਾਰਵਾਈ ਹੈ।
ਪਹਿਲਾਂ ਵੀ ਤੁਸੀਂ ਕੰਪਲੇਂਟ ਕੀਤੀ ਹੈ?
ਨਹੀਂ, ਕੰਪਲੇਂਟ ਤਾਂ ਸਾਨੂੰ ਪਤਾ ਨਹੀਂ ਵੀ ਕੰਪਲੇਂਟ ਕੀਤੀ ਹੈ ਜਾਂ ਨਹੀਂ ਕੀਤੀ ਹੈ, ਬਟ ਅਸੀਂ ਤਾਂ ਹੁਣ ਪਹਿਲੀ ਵਾਰ ਪਤਾ ਚੱਲਿਆ ਸਾਨੂੰ ਵੀ ਇਹ ਕੀ ਕਹਾਣੀ ਹੋ ਰਹੀ ਹੈ।
ਕਿੱਦਾਂ ਦੇਖਦੇ?
ਹਾਂ, ਅਸੀਂ ਤਾਂ ਦੇਖ ਰਹੇ ਹਾਂ ਜੀ, ਇਹ ਪ੍ਰਸ਼ਾਸਨ ਨੂੰ ਧਿਆਨ ਰੱਖਣਾ ਚਾਹੀਦਾ ਆ, ਠੀਕ ਹੈ ਨਾ? ਬਾਕੀ ਜੋ ਵੀ ਕਾਰਵਾਈ ਹੈ ਹੋ ਰਹੀ ਹੈ, ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਨਹੀਂ ਚੱਲਣਾ ਚਾਹੀਦਾ ਇੱਦਾਂ ਦਾ ਕੰਮ।
ਮਾਮਲਾ ਬਾਈ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ
ਨਹੀਂ ਨਹੀਂ ਸਰ, ਕਿੰਨੇ ਕਿੰਨੇ ਕੀ ਹੋਇਆ ਕੀ ਜੀ? ਕਿਆ ਛਾਪੇਮਾਰੀ ਕਰਦੀ ਸੀ?
ਟੋਟਲ ਅੱਠ ਹੀ ਨੇ।
ਟੋਟਲ ਅੱਠ ਜਣੇ ਫੜੇ, ਅੱਠ ਜੋੜੇ ਫੜੇ ਆ?
ਨਹੀਂ, ਉਹ ਕੇਕ ਕੱਟਣ ਆਏ ਹੋਏ ਨੇ, ਕਲੀਅਰ ਵੈਰੀਫਾਈ ਕਰ ਰਹੇ, ਵੈਰੀਫਾਈ ਕਰਕੇ ਤੁਹਾਨੂੰ
ਤੇ ਸਰ, ਇਹ ਮਤਲਬ ਇਹਨਾਂ ਦੀ ਆਇਡੈਂਟੀਫਿਕੇਸ਼ਨ ਚੈੱਕ ਕੀਤੀ ਗਈ ਹੈ, ਕੌਣ ਨੇ ਸ਼ਖਸ ਇਹ?
ਹਾਂ ਹਾਂ, ਇੱਥੇ ਲੋਕਲ ਹੀ ਨੇ ਸਾਰੇ।
ਤੇ ਸਰ, ਜਦੋਂ ਤੁਸੀਂ ਰੇਡ ਕੀਤੀ ਗਈ ਹੈ, ਆਪੱਤੀਜਨਕ ਹਾਲਤ ਸੀਗੇ ਜਾਂ ਨਾਰਮਲ?
ਨਹੀਂ ਨਹੀਂ ਨਹੀਂ, ਸਮੇਤ ਪਜਾਨ ਖਾਲਸਾ।
ਸਰ, ਇਹਨਾਂ ਦੀ ਐਂਟਰੀ ਪਈ ਹੋਈ ਹੈ ਰਜਿਸਟਰ ਤੇ?
ਐਂਟਰੀ ਪਈ ਹੋਈ ਇਹਨਾਂ ਦੀ।
ਤੇ ਸਰ, ਚਲੋ ਦੋ ਕਹਿੰਦੇ ਦੋ ਬੰਦੇ ਨੇ ਇੱਕੋ ਹੀ ਰੂਮ ਮਤਲਬ ਅਲਾਟ ਕੀਤਾ।
ਕਿੰਨੇ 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 ਕੋਈ ਜਾਰੀਆਂ ਕੁੜੀਆਂ ਫੜੀਆਂ, ਕਿੰਨੀ ਕੁੜੀ, ਕਿੰਨੇ ਕੁੜੀ ਮੁੰਡੇ ਫੜੀ?
ਵੈਰੀਫਾਈ ਬਾਈ ਕਰ ਰਹੇ ਹਾਂ।
ਕਿੰਨੇ?
ਅੱਠ ਹੀ ਨੇ।
ਹਾਂਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕਿੰਨੇ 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 ਕੁੜੀ ਹਾਂਜੀ?
ਅੱਠ ਹੀ ਨੇ। ਅੱਠ ਨੇ।
ਟੋਟਲ ਟੋਟਲ ਕੁੜੀਆਂ ਕਿੰਨੀਆਂ ਨੇ? ਕੁੜੀਆਂ ਕਿੰਨੀਆਂ ਨੇ?
ਪੰਜ ਕੁੜੀਆਂ ਨੇ, ਤਿੰਨ ਮੁੰਡੇ ਨੇ।
ਹਾਲਾਂਕਿ ਸਥਾਨਕ ਲੋਕਾਂ ਦੀ ਮੰਨੀਏ ਤਾਂ ਇਸ ਹੋਟਲ ਵਿੱਚ ਦੇਹ ਵਪਾਰ ਦਾ ਧੰਦਾ ਚੱਲਦਾ ਹੈ, ਪਰ ਪੁਲਿਸ ਇਸ ਮਾਮਲੇ ਨੂੰ ਲੈ ਕੇ ਜਾਂਚ ਦਾ ਵਿਸ਼ਾ ਕਹਿ ਰਹੀ ਹੈ।